ਜੀ ਜੇਸੀ ਪ੍ਰਿਵੈਲਿੰਗ ਵੈਦਰ ਕੰਡੀਸ਼ਨਸ ਦੇਖੀਏ ਤਾਂ ਕਾਫੀ ਜੜੀਆਂ ਕੋਲਡ ਕੰਡੀਸ਼ਨਸ ਅੱਜ ਕੱਲ ਚੱਲ ਰਹੀਆਂ ਨੇ ਸਪੈਸ਼ਲੀ ਜਿਹੜਾ ਡੇਜ਼ ਬਹੁਤ ਕੋਲਡ ਚੱਲ ਰਹੇ ਨੇ ਜਿਹੜਾ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਪਿਛਲੇ ਕਾਫੀ ਦਿਨਾਂ ਤੋਂ نیچے ਚੱਲ ਰਿਹਾ ਹੈਗਾ ਔਰ ਇਹਦੇ ਕਰਕੇ ਇਸ ਵਾਰੀ ਨਵੇਂ ਸਾਲ ਤੇ ਇੱਕ ਟੈਂਪਰੇਚਰ ਦਾ ਰਿਕਾਰਡ ਵੀ ਅਸੀਂ ਆਬਜ਼ਰਵ ਕੀਤਾ ਕਿ 1 ਜਨਵਰੀ ਨੂੰ ਜਿਹੜਾ 10.4 ਡਿਗਰੀ ਸੈਂਟੀਗ੍ਰੇਡ ਡੇ ਟਾਈਮ ਟੈਂਪਰੇਚਰ 1970 ਤੋਂ ਹੁਣ ਤੱਕ ਦਾ ਲੋਏਸਟ ਡੇ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ ਔਰ ਨਾਰਮਲ ਤੋਂ ਵੀ ਇਹ 7.3 ਡਿਗਰੀ ਸੈਂਟੀਗ੍ਰੇਡ નીચે ਰਿਹਾ ਔਰ ਉਹਦੇ ਤੋਂ ਬਾਅਦ ਜ਼ਰੂਰ ਥੋੜੀ ਰਾਈਜ਼ ਅਸੀਂ ਆਬਜ਼ਰਵ ਕੀਤੀ ਹੈ 2 ਤਰੀਕ ਨੂੰ 12 ਡਿਗਰੀ ਸੈਲਸੀਅਸ ਆਬਜ਼ਰਵ ਕੀਤਾ ਗਿਆ ਔਰ ਕੱਲ 15 ਡਿਗਰੀ ਸੈਲਸੀਅਸ ਜੋ ਡੇ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ ਬਟ ਹਲੇ ਵੀ ਇਹ ਜਿਹੜਾ ਨਾਰਮਲ ਤੋਂ ਜਿਹੜਾ نیچے ਚੱਲ ਰਿਹਾ ਹੈਗਾ ਔਰ ਜੇ ਅਸੀਂ ਨਾਈਟ ਟਾਈਮ ਟੈਂਪਰੇਚਰ ਦੇਖੀਏ ਉਹ ਪਿਛਲੇ ਦਿਨਾਂ ਦੇ ਵਿੱਚ ਨਾਰਮਲ ਤੋਂ ਉੱਪਰ ਆਬਜ਼ਰਵ ਕੀਤਾ ਗਿਆ ਪਰ ਅੱਜ ਜਿਹੜਾ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ 2 ਡਿਗਰੀ ਸੈਲਟਿਗ੍ਰੇਡ ਦੀ ਗਿਰਾਵਟ ਅਬਜ਼ਰਵ ਕੀਤੀ ਹੈ ਔਰ ਅੱਜ ਬਿਲਕੁਲ ਨਾਰਮਲ ਜਿਹੜਾ 5.6 ਡਿਗਰੀ ਸੈਲਟਿਗ੍ਰੇਡ ਨਾਈਟ ਟਾਈਮ ਟੈਂਪਰੇਚਰ ਰਿਪੋਰਟ ਕੀਤਾ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਹੀ ਕੰਡੀਸ਼ਨਸ ਰਹਿਣ ਦੀ ਪ੍ਰੈਡਿਕਸ਼ਨ ਹੈ ਕੋਲਡ ਡੇ ਕੰਡੀਸ਼ਨਸ ਔਰ ਡੈਂਸ ਟੂ ਵੈਰੀ ਡੈਂਸ ਫੌਗ ਜਿਹੜੀ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ 익ਸਪੈਕਟਡ ਹੈ ਔਰ ਇਹਦੇ ਕਰਕੇ ਅੱਜ ਆਈਐਮਡੀ ਵੱਲੋਂ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ yellow ਅਲਰਟ ਜਾਰੀ ਕੀਤਾ ਗਿਆ ਕੋਈ ਰਿਪੋਰਟ ਨਹੀਂ ਇਕ ਤਰੀਕ ਨੂੰ ਜੋ ਡੇ ਟਾਈਮ ਟੈਂਪਰੇਚਰ 10.4 ਡਿਗਰੀ ਸੈਂਟੀਗ੍ਰੇਡ ਅਬਜ਼ਰਵ ਕੀਤਾ ਸੀ ਜੀ ਉਹ 1970 ਤੋਂ ਲੈ ਕੇ ਹੁਣ ਤੱਕ ਦਾ ਲੋਏਸਟ ਡੇ ਟਾਈਮ ਟੈਂਪਰੇਚਰ ਸੀ ਜੀ ਨਾਲ ਇਸ ਕੋ ਲਗਾ ਕਿਸਾਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਜੜੀ ਆ ਆਹ ਤਿਆਰ ਬਕਰ ਦੀ ਲੋੜਤਾ ਜਾਂ ਕਿਸ ਤਰ੍ਹਾਂ ਦੀ ਮੌਸਮ ਫਿਲਹਾਲ ਤੱਕ ਕਿਉਂਕਿ ਫੌਗੀ ਕੰਡੀਸ਼ਨਸ ਚੱਲ ਰਹੀਆਂ ਨੇ ਜਦੋਂ ਵੀ ਧੁੰਦ ਹੁੰਦੀ ਹੈ ਤਾਂ ਉਹਦਾ ਉਹਦੇ ਨਾਲ ਫਸਲਾਂ ਨੂੰ ਥੋੜਾ ਮੌਇਸਚਰ ਵੀ ਮਿਲ ਜਾਂਦਾ ਸੋ ਇਹਦਾ ਅਸੀਂ ਕੋਈ ਨੈਗੇਟਿਵ ਇੰਪੈਕਟ ਕ੍ਰੌਪਸ ਤੇ ਨਹੀਂ ਐਕਸਪੈਕਟ ਕਰ ਰਹੇ ਬਟ ਹੁਣ ਜਿਵੇਂ ਟੈਂਪਰੇਚਰ ਦੇ ਵਿੱਚ ਗ੍ਰਾਵਟ ਆਬਜ਼ਰਵ ਕਰ ਰਹੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਟੈਂਪਰੇਚਰ ਹੋਰ ਨੀਚੇ ਜਾਂਦਾ ਸਪੈਸ਼ਲੀ ਜਦੋਂ 4 ਡਿਗਰੀ ਸੈਲਸੀਅਸ ਤੋਂ ਨੀਚੇ ਨਾਈਟ ਟਾਈਮ ਟੈਂਪਰੇਚਰ ਅਸੀਂ ਰਿਪੋਰਟ ਕਰਦੇ ਹਾਂ ਉਦੋਂ ਕੋਰੇ ਦੇ ਚਾਂਸਸ ਕਾਫੀ ਹੋ ਜਾਂਦੇ ਨੇ ਸੋ ਉਹਦਾ ਜਿਹੜਾ ਫਸਲਾਂ ਤੇ ਸਪੈਸ਼ਲੀ ਵੈਜੀਟੇਬਲ ਕ੍ਰੌਪਸ ਤੇ ਕਾਫੀ ਵਿਚ ਜੇ ਮਿਨਿਮਮ ਟੈਂਪਰੇਚਰ ਦੇ ਵਿੱਚ ਹੋਰ ਗਰਾਵਟ ਆਉਂਦੀ ਔਰ ਪੂਰਾ ਬੈਂਡ ਦੇ ਜਿਹੜੇ ਸੰਭਾਵਨਾ ਬਣਦੀ ਹੈ ਫਿਰ ਸਾਰਿਆਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਫਸਲ ਨੂੰ ਹਲਕਾ ਪਾਣੀ ਲਗਾ ਦੇਣਾ ਚਾਹੀਦਾ ਤਾਂ ਕਿ ਫਸਲ ਦਾ ਕੋਈ ਨੁਕਸਾਨ ਨਾ ਹੋਵੇ ਡਾਟਾ ਨੂੰ ਧਿਆਨ ਦੇਣੇ ਕਿਹਦੇ ਜੀ ਬਹੁਤ ਲੁਧਿਆਣੇ ਦੀਆਂ ਇਹ ਕੰਡੀਸ਼ਨਸ ਜਿਹੜੀਆਂ ਅਸੀਂ ਟੈਂਪਰੇਚਰ ਕੰਡੀਸ਼ਨਸ ਅਸੀਂ ਡਿਸਕਸ ਕੀਤੀਆਂ ਨੇ ਅੱਜ ਦਾ ਮਿਨੀਮਮ ਟੈਂਪਰੇਚਰ 5.6 ਡਿਗਰੀ ਸੈਲਸੀਅਸ ਔਰ ਕੱਲ ਦਾ ਮੈਕਸਿਮਮ ਟੈਂਪਰੇਚਰ 12 ਡਿਗਰੀ ਸੈਲਸੀਅਸ ਰਹਿਣ ਦੀ ਉਮੀਦ ਹੈ। ਆਨਵਰੇ 3-4 ਦਿਨ ਹਲੇ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ ਜੀ। ਇਸ ਤਰ੍ਹਾਂ ਦੀਆਂ ਹੀ ਕੋਲਡਰ ਕੰਡੀਸ਼ਨਸ ਐਂਡ ਡੈਂਸ ਟੂ ਵੈਰੀ ਡੈਂਸ ਫੌਗ ਹੀ 익ਸਪੈਕਟਡ ਹੈ। ਲੋਕਾਂ ਕੀ ਫੇਲੋ ਤਾਂ ਬਹੁਤ ਖੰਡ ਰਹੇ। ਆ ਲੋਕਾਂ ਨੂੰ ਇਹੀ ਸਲਾਹ ਦੇ ਸਕਦੇ ਆਂ ਜੀ ਕਿ ਇੱਕ ਤਾਂ ਡੇਜ਼ ਬਹੁਤ ਕੋਲਡ ਚੱਲ ਰਹੇ ਨੇ ਸੋ ਉਹਨਾਂ ਨੂੰ ਡਾਇਰੈਕਟ ਐਕਸਪੋਜ਼ਰ ਜਿਹੜਾ ਠੰਡ ਅਵੋਇਡ ਕਰਨਾ ਚਾਹੀਦਾ ਘਰਾਂ ਤੋਂ ਤਾਂ ਹੀ ਬਾਹਰ ਨਿਕਲੋ ਜੇ ਬਹੁਤ ਜ਼ਰੂਰੀ ਹੈ ਸੈਕੰਡਲੀ ਜਿਹੜੀ ਸੰਗਣੀ ਧੁੰਦ ਦੀ ਪ੍ਰੈਡਿਕਸ਼ਨ ਹਲੇ ਵੀ ਆਉਣ ਵਾਲੇ 3-4 ਦਿਨ ਸਾਰੇ ਪੰਜਾਬ ਵਿੱਚ ਹੀ ਹੈ ਸੋ ਇਹਨਾਂ ਦਿਨਾਂ ਦੇ ਵਿੱਚ ਟਰੈਵਲ ਦਾ ਬੜਾ ਧਿਆਨ ਰੱਖਣਾ ਚਾਹੀਦਾ ਜੇ ਬਹੁਤ ਜ਼ਰੂਰੀ ਹੈ ਤਾਂ ਹੀ ਟਰੈਵਲ ਕਰੋ ਅਦਰਵਾਈਜ਼ ਅਵੋਇਡ ਕਰਨਾ ਚਾਹੀਦਾ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ